ਗੁਰਜ ਤਾਂ ਕਰੋ, ਗੁਰਜ।
ਫਿਰ ਕਰਿਓ ਗੁਰਜ। ਆਵਾਜਾਈ ਦੇ ਨਿਯਮ ਤੁਹਾਨੂੰ ਮੈਂ ਇੱਥੇ ਨਹੀਂ ਮੰਨੋਗੇ ਤਾਂ ਉੱਪਰ ਲੈ ਕੇ ਜਾਵਾਂਗਾ। ਹੈਲਮਟ ਨਹੀਂ ਪਾਓਗੇ ਤਾਂ ਤੇਲ ਦੀ ਕੜਾਹੀ ਵਿੱਚ ਪਾਵਾਂਗਾ। ਲੱਗੀ ਸਮਝ? ਹੈਲਮਟ ਪਾਓਗੇ? ਨਿਯਮਾਂ ਦੀ ਪਾਲਣਾ ਕਰੋਗੇ? ਜਾਣ ਦਈਏ ਤੁਹਾਨੂੰ? ਜਾਣ ਕੇ ਨਹੀਂ ਤੋੜਨਾ, ਠੀਕ ਹੈ?
ਮਾਈਕ ਪਿੱਛੇ ਰੱਖੀਂ, ਮਾਈਕ। ਜੀ, ਜਿਹੜਾ ਤੁਹਾਡੇ ਵੱਲੋਂ ਇੱਕ ਵਧੀਆ ਰੋਲ ਨਿਭਾਇਆ ਜਾ ਰਿਹਾ, ਜੋ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਕੀ ਮੁੱਖ ਕਾਰਨ ਹੈ ਯਮਰਾਜ ਹੁਣ ਅੰਮ੍ਰਿਤਸਰ ਦੀਆਂ ਸੜਕਾਂ ਤੇ ਘੁੰਮਣਗੇ?
ਹਾਂਜੀ, ਹਾਂਜੀ, ਜਿੱਥੇ ਜਿੱਥੇ ਵੀ ਇਹੋ ਜਿਹੇ ਆਪਾਂ ਨੂੰ ਮਾਹੌਲ ਦਿਖੇਗਾ, ਲੋਕੀ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰੇਗੇ, ਉੱਥੇ ਯਮਰਾਜ ਆਵੇਗਾ। ਯਮਰਾਜ ਤੇ ਪਹਿਲੀ ਗੱਲ ਕਹਿੰਦੇ ਹੁੰਦੇ ਨੇ, ਤੁਹਾਡੇ ਕੋਲ ਹੀ ਬੈਠਾ ਹੈ, ਤੁਸੀਂ ਉਸ ਨੂੰ ਸੱਦਾ ਦੇਣ ਦੀ ਲੋੜ ਹੈ। ਸੋ ਉਹ ਤੁਹਾਡੇ ਕੋਲ ਆ ਚੁੱਕੇ ਨੇ ਇੱਕਦਮ ਹੀ। ਤੇ ਪਹਿਲਾਂ ਆਪਾਂ ਸਮਝਾਉਣ ਆਏ ਆ, ਜੇ ਨਹੀਂ ਕੋਈ ਸਮਝੇਗਾ ਤਾਂ ਫਿਰ ਆਪਾਂ ਉਹਨਾਂ ਨੂੰ ਨਾਲ ਲੈ ਜਾਵਾਂਗੇ। ਜੋ ਆਪਾਂ ਸਲੋਗਨ ਬਣਾਇਆ ਹੈ, ਆਵਾਜਾਈ ਦੇ ਨਿਯਮ ਤੁਹਾਨੂੰ ਮੈਂ ਸਮਝਾਵਾਂਗਾ, ਇੱਥੇ ਨਹੀਂ ਮੰਨੋਗੇ ਤੇ ਉੱਪਰ ਲੈ ਕੇ ਜਾਵਾਂਗਾ, ਹੈਲਮਟ ਨਹੀਂ ਪਾਓਗੇ ਤਾਂ ਤੇਲ ਦੇ ਕੜਾਹੀ ਵਿੱਚ ਪਾਵਾਂਗਾ। ਯਮ ਹੈ ਹਮ।
ਤੇ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਟ੍ਰੈਫਿਕ ਦੇ ਵੱਲੋਂ।
ਦੇਖੋ ਜੀ, ਇਹ ਜਿਹੜਾ ਉਪਰਾਲਾ ਕੀਤਾ ਬਹੁਤ ਵਧੀਆ। ਕਮਿਸ਼ਨਰ ਸਾਹਿਬ ਦੀ ਬੜੀ ਚੰਗੀ ਸੋਚ ਹੈ ਕਿ ਅੰਮ੍ਰਿਤਸਰ ਦੀ ਟ੍ਰੈਫਿਕ ਦਾ ਬਹੁਤ ਮਾੜਾ ਹਾਲ ਸੀ, ਜਿਸ ਕਰਕੇ ਲੋਕੀ ਪੁਲਿਸ ਦੇ ਹੁੰਦਿਆਂ ਵੀ ਪਰਵਾਹ ਨਹੀਂ ਕਰਦੇ ਔਰ ਕਈ ਤਰ੍ਹਾਂ ਰੋਂਗ ਸਾਈਡ ਤੇ ਚੱਲ ਕੇ ਨੁਕਸਾਨ ਹੁੰਦੇ ਸੀ। ਇਹਦੇ ਨਾਲ ਇਹ ਹੋਏਗਾ ਕਿ ਲੋਕਾਂ 'ਚ ਇੱਕ ਡਰ ਖੌਫ ਹੋਏਗਾ ਕਿ ਅਸੀਂ ਜੇ ਕੋਈ ਵੀ ਮਾੜਾ ਜਿਹਾ ਗਲਤ ਕੰਮ ਕੀਤਾ ਤੇ ਉਹਦੇ ਨਾਲ ਸਾਡਾ ਚਲਾਨ ਜਿਹੜਾ ਉਹ ਜਿੱਥੇ ਮਰਜ਼ੀ ਹੀ ਹੋਏ ਘਰ ਪਹੁੰਚ ਜਾਏਗਾ। ਸੋ ਐਸੀ ਦਹਿਸ਼ਤ ਜਿਹੜੀ ਅੱਜ ਲੋਕ ਚੰਡੀਗੜ੍ਹ ਜਾਂਦੇ ਆ, ਚੰਡੀਗੜ੍ਹ ਬਣਨ ਤੋਂ ਪਹਿਲਾਂ ਹੀ ਲੋਕ ਬੈਲਟਾਂ ਬੰਨ੍ਹ ਲੈਂਦੇ ਆ ਤੇ ਆਪਣੇ ਕਾਗਜ਼ਾਤ ਪੂਰੇ ਰੱਖਦੇ ਆ। ਸੋ ਅੰਮ੍ਰਿਤਸਰ 'ਚ ਵੀ ਇਹੋ ਜਿਹੀ ਰਿਵਾਜ ਚਾਲੂ ਹੋਣਾ ਬਹੁਤ ਚੰਗੀ ਸ਼ੁਰੂਆਤ ਹੈ ਔਰ ਮੈਂ ਪ੍ਰਸ਼ੰਸਾ ਕਰਦਾ ਆਪਣੇ ਕਮਿਸ਼ਨਰ ਸਾਹਿਬ ਦੀ, ਉਹਨਾਂ ਗੁਰੂ ਨਗਰੀ ਦੇ ਵਿੱਚ ਚੰਗੀ ਸੋਚ ਤੇ ਪਹਿਰਾ ਦੇ ਕੇ ਟ੍ਰੈਫਿਕ ਨੂੰ ਚੰਗੇ ਢੰਗ ਨਾਲ ਸੁਚਾਰੂ ਤਰੀਕੇ ਨਾਲ ਚਲਾਇਆ ਜਾਏਗਾ।